ਇਹ ਆ ਗਈ ਲੋਹੜੀ ਬੰਪਰ, ਪਹਿਲਾ ਇਨਾਮ। ਪਹਿਲਾਂ ਤਾਂ ਕਹਿੰਦਾ ਲਾਲਾ ਲੋਹੜੀ ਰਹਿ ਗਈ ਥੋੜੀ, ਜਿਹਨੇ ਪਾਣੀ ਨੇ ਚੜ ਕੇ ਆਓ ਘੋੜੀ ਤੇ ਲੈ ਜਾਓ ਲੋਹੜੀ। ਤੇ ਇਹ ਪਹਿਲਾ ਇਨਾਮ ਹੈ ਦਸ ਕਰੋੜ ਦਾ, ਦੂਜਾ ਨਾਮ ਹੈ ਇੱਕ ਕਰੋੜ ਦਾ, ਤੀਜਾ ਨਾਮ ਪੰਜਾਹ ਲੱਖ ਦਾ, ਚੌਥਾ ਨਾਮ ਇਹ ਦਸ ਲੱਖ ਦੇ ਅੱਠ, ਦਸ ਲੱਖ ਦੇ ਪੰਜ ਲੱਖ ਦੇ ਅੱਠ, ਬਾਕੀ ਹੋਰ ਛੋਟੇ ਇਨਾਮ ਕਾਫੀ ਨੇ। ਪਹਿਲੀ ਗਰੰਟੀ ਸਰਕਾਰ ਦੀ ਹੈ ਦਸ ਕਰੋੜ ਦੀ, ਦੂਜੀ ਗਰੰਟੀ ਸਾਡੀ ਹੈ, ਟਿਕਟ ਵੱਲੋਂ ਸਾਡੀ ਗਰੰਟੀ ਫੁੱਲ। ਟਿਕਟ 'ਚ ਕੋਈ ਨਕਲੀ ਸਾਬਿਤ ਕਰਦਾ ਹੋਵੇ, ਦਸ ਕਰੋੜ ਦਾ ਇਨਾਮ ਮੈਂ ਰੱਖਿਆ ਦਸ ਲੱਖ ਦਾ।
ਪੰਜ ਸੌ ਦਾ, ਸੱਤ ਸੌ ਦਾ, ਕਿੰਨੇ ਦਾ ਟਿਕਟ ਆ?
ਟਿਕਟ ਉਨਾ ਹੀ ਹੈ, ਰੇਟ ਉਨਾ ਹੀ ਹੈ, ਪੰਜ ਸੌ ਹੀ ਹੈ।
ਉਹਨਾਂ ਹੀ ਆ।
ਹਾਂ, ਰੇਟ ਪੰਜ ਸੌ ਹੀ ਹੈ, ਰੇਟ ਦੀ ਦਾਮ ਨਹੀਂ ਵਧਿਆ। ਔਰ ਇਹ ਆਖਰੀ ਮੌਕਾ ਹੈ, ਕਿਉਂਕਿ ਅਗਲੇ ਵਾਲਾ ਜਿਹੜਾ ਬੰਪਰ ਆਣਾ ਨਾ, ਉਹ ਤਿੰਨ ਕਰੋੜ ਦਾ ਆਣਾ ਹੈ।
ਅੱਛਾ,
ਮੈਂ ਹੁਣੇ ਦੱਸ ਰਿਹਾ ਐਡਵਾਂਸ 'ਚ, ਅਗਲਾ ਬੰਪਰ ਤਿੰਨ ਕਰੋੜ ਆਣਾ ਹੈ। ਇਹ ਆਖਰੀ ਮੌਕਾ ਹੈ ਜਿਹੜਾ ਕਿ ਦਸ ਕਰੋੜ ਦੇ ਰਿਹਾ। ਫਿਰ ਆਪਾਂ ਨੂੰ ਮੌਕਾ ਮਿਲਣਾ ਦੀਵਾਲੀ ਜਾ ਕੇ ਸਿੱਧਾ ਹੀ।
ਸਿੱਧਾ
ਹੋਲੀ ਆ ਰਿਹਾ ਅਗਲਾ, ਉਹ ਤੋਂ ਤਿੰਨ ਕਰੋੜ ਦਾ ਹੈ, ਸਿੱਧਾ ਘਾਟਾ ਪੈਣਾ ਸੱਤ ਕਰੋੜ ਦਾ।
ਤਿੰਨ ਕਰੋੜ ਦਸ।
ਜਿਹਨੇ ਮੌਕੇ ਦਾ ਫਾਇਦਾ ਉਠਾਣਾ ਉਠਾ ਲਓ, ਬਾਅਦ ਮੌਕਾ ਤੁਸੀਂ ਅਗਰ ਪਾਰੀ ਟਿਕਟ ਤੇ ਆਏਗੀ, ਲੇਕਿਨ ਵੱਡੇ ਇਨਾਮ ਨਹੀਂ ਆਂਗੇ।
ਮੌਕਾ ਇੰਨਾ ਵੱਡਾ ਨਹੀਂ ਹੋਣਾ।
ਇੰਨਾ ਹੋਣਾ ਮੌਕਾ ਨਹੀਂ ਹੋਣਾ, ਦਸ ਕਰੋੜ ਨਹੀਂ ਹੋਣਾ।
ਜੇਕਰ ਹਲੇ ਵੀ ਤੁਸੀਂ ਸੋਚਦੇ ਹੀ ਰਹੇ ਤਾਂ ਇਨਾਮ ਤੁਹਾਡੇ ਹੱਥੋਂ ਨਿਕਲ ਜਾਣਾ। ਬਹੁਤ ਘੱਟ ਸਮਾਂ ਲੋਹੜੀ ਦਾ ਜਿਹੜਾ ਬੰਪਰ ਆ ਉਸ ਨੂੰ ਬਚਿਆ ਹੋਇਆ ਤੇ ਮੌਜੂਦ ਆ ਲੁਧਿਆਣੇ ਦੀ ਮਸ਼ਹੂਰ ਦੁਕਾਨ ਇੱਕ ਓਂਕਾਰ ਲੋਟਰੀ ਵਾਲਿਆਂ ਦੇ ਕੋਲ। ਸਾਥੀ ਨੂੰ ਕਹਾਂਗਾ ਭੀੜ ਜਿਹੜੀ ਹੈ ਇੱਕ ਵਾਰੀ ਤੁਹਾਨੂੰ ਦਿਖਾਈ ਜਾਵੇ। ਤੁਹਾਨੂੰ ਦੱਸ ਦਈਏ ਕਿ ਇਹ ਉਹ ਦੁਕਾਨ ਆ ਜਿਸ ਦੇ ਬੈਕ ਟੂ ਬੈਕ ਇੱਕ ਨਹੀਂ, ਦੋ ਨਹੀਂ, ਸਗੋਂ ਤਿੰਨ ਜਿਹੜੇ ਇਨਾਮ ਨੇ ਉਹ ਨਿਕਲ ਚੁੱਕੇ ਨੇ। ਹਮੇਸ਼ਾ ਜਦੋਂ ਤੁਸੀਂ ਆਓਗੇ ਭੀੜ ਤੁਹਾਨੂੰ ਇਸ ਦੁਕਾਨ ਤੇ ਮਿਲੂਗੀ ਤੇ ਬਾਬਾ ਜੀ ਜਿਹੜੇ ਨਜ਼ਰ ਆਣਗੇ, ਵੱਡਾ ਤਜਰਬਾ ਇਹਨਾਂ ਦਾ ਲੋਟਰੀ ਨੂੰ ਲੈ ਕੇ ਹੈਗਾ। ਬਾਬਾ ਜੀ, ਐਤਕੀ ਨਵਾਂ ਕੀ ਲੈ ਕੇ ਆਏ ਹੋ?
ਨਵਾਂ ਕੁਛ ਨਹੀਂ ਹੈਗਾ, ਸਭ ਪੁਰਾਣਾ ਹੀ ਹੈ।
ਪੁਰਾਣਾ ਬਾਬਾ, ਪੁਰਾਣਾ ਬੰਪਰ ਨਵਾਂ।
ਲੋਹੜੀ ਬੰਪਰ ਬਾਬਾ ਹੀ ਪੁਰਾਣਾ, ਬੰਪਰ ਵੀ ਨਵਾਂ, ਮਤਲਬ ਕਿ ਨਵਾਂ, ਮਤਲਬ ਨਵਾਂ ਸਾਲ ਦੇ ਨਵਾਂ ਨਵਾਂ ਬੰਪਰ ਦਸ ਕਰੋੜ ਲੋਹੜੀ।
ਦਸ ਕਰੋੜ। ਅੱਛਾ, ਕੀ ਹੈ, ਕਿਹੜੀ ਟਿਕਟ ਆ, ਜਰਾ ਦਿਖਾਓ ਇੱਕ ਵਾਰੀ।
ਹਾਂਜੀ, ਟਿਕਟ ਤੁਹਾਡੀ ਹੈਗੀ, ਤੁਹਾਨੂੰ ਦਿਖਾ ਦੇਣਾ, ਦੋ ਮਿੰਟ, ਦੋ ਮਿੰਟ ਬਸ ਟਾਈਮ ਦੇ ਮੈਨੂੰ। ਇਹ ਹੈਗੀ ਲੋਹੜੀ ਬੰਪਰ, ਪਹਿਲਾ ਇਨਾਮ। ਪਹਿਲਾਂ ਤਾਂ ਕਹਿੰਦਾ ਲਾਲਾ ਲੋਹੜੀ ਰਹਿ ਗਈ ਥੋੜੀ, ਜਿਹਨੇ ਪਾਣੀ ਨੇ ਚੜ ਕੇ ਆਓ ਘੋੜੀ ਤੇ ਲੈ ਜਾਓ ਲੋਹੜੀ।
ਕੋੜੀ ਲੈ ਜਾਓ ਲੋਹੜੀ।
ਤੇ ਇਹ ਪਹਿਲਾ ਨਾਮ ਹੈ ਦਸ ਕਰੋੜ ਦਾ, ਦੂਜਾ ਨਾਮ ਹੈ ਇੱਕ ਕਰੋੜ ਦਾ, ਤੀਜਾ ਨਾਮ ਪੰਜਾਹ ਲੱਖ ਦਾ, ਚੌਥਾ ਨਾਮ ਇਹ ਦਸ ਲੱਖ ਦੇ ਅੱਠ, ਦਸ ਲੱਖ ਦੇ ਪੰਜ ਲੱਖ ਦੇ ਅੱਠ, ਬਾਕੀ ਹੋਰ ਛੋਟੇ ਇਨਾਮ ਕਾਫੀ ਨੇ।
ਕਹਿੰਦਾ ਜਿਹੜਾ ਦਸ ਕਰੋੜ ਦਾ ਇਨਾਮ ਆ ਗਰੰਟੀਡ ਆ ਬਈ, ਜਿਹੜੀ ਟਿਕਟ ਵਿਕਣੀ ਆ ਉੱਚੇ ਨਿਕਲੂਗਾ, ਗਰੰਟਡ ਇਨਾਮ ਆ।
ਹਾਂ, ਗਰੰਟਡ ਹੈ, ਹਾਂ ਹਾਂ ਗਰੰਟਡ ਨਾਮ ਹੈ, ਦਸ ਕਰੋੜ ਦਾ ਗਰੰਟਡ ਨਾਮ ਜੋ ਕਿ ਪਬਲਿਕ ਹੈ।
ਹੂੰ
ਦੂਜੀ ਪਹਿਲੀ ਗਰੰਟੀ ਸਰਕਾਰ ਦੀ ਹੈ ਦਸ ਕਰੋੜ ਦੀ, ਦੂਜੀ ਗਰੰਟੀ ਸਾਡੀ ਹੈ, ਟਿਕਟ ਵੱਲੋਂ ਸਾਡੀ ਗਰੰਟੀ ਫੁੱਲ।
ਹੂੰ
ਟਿਕਟ 'ਚ ਕੋਈ ਨਕਲੀ ਸਾਬਿਤ ਕਰਦਾ ਹੋਵੇ, ਦਸ ਕਰੋੜ ਦਾ ਇਨਾਮ ਮੈਂ ਰੱਖਿਆ ਦਸ ਲੱਖ ਦਾ।
ਟਿਕਟ ਟਿਕਟ ਦੀ ਜਿਹੜੀ ਪਹਿਲੀ ਪ੍ਰਾਈਜ਼ ਆ ਉਹਦਾ ਦਸ ਕਰੋੜ ਹੋ ਗਈ।
ਹਾਂਜੀ,
ਮੈਨੂੰ ਇਹ ਦੱਸੋ ਇਹਦਾ ਦਾਮ ਕਿੰਨਾ ਵਧਿਆ ਹੁਣ? ਪੰਜ ਸੌ ਦਾ, ਸੱਤ ਸੌ ਦਾ, ਕਿੰਨੇ ਦਾ ਟਿਕਟ ਆ?
ਟਿਕਟ ਉਨਾ ਹੀ ਹੈ, ਰੇਟ ਉਨਾ ਹੀ ਹੈ, ਪੰਜ ਸੌ ਹੀ ਹੈ।
ਉਹਨਾਂ ਹੀ ਆ।
ਹਾਂ, ਰੇਟ ਪੰਜ ਸੌ ਹੀ ਹੈ, ਰੇਟ ਦੀ ਦਾਮ ਨਹੀਂ ਵਧਿਆ ਔਰ ਇਹ ਆਖਰੀ ਮੌਕਾ ਹੈ, ਕਿਉਂਕਿ ਅਗਲੇ ਵਾਲਾ ਜਿਹੜਾ ਬੰਪਰ ਆਣਾ ਨਾ, ਉਹ ਤਿੰਨ ਕਰੋੜ ਦਾ ਆਣਾ ਹੈ।
ਅੱਛਾ,
ਮੈਂ ਹੁਣੇ ਦੱਸ ਰਿਹਾ ਐਡਵਾਂਸ 'ਚ, ਅਗਲਾ ਬੰਪਰ ਤਿੰਨ ਕਰੋੜ ਆਣਾ ਹੈ।
ਅੱਛਾ,
ਇਹ ਆਖਰੀ ਮੌਕਾ ਹੈ ਜਿਹੜਾ ਕਿ ਦਸ ਕਰੋੜ ਦੇ ਰਿਹਾ। ਅਹ ਫਿਰ ਆਪਾਂ ਨੂੰ ਮੌਕਾ ਮਿਲਣਾ ਦੀਵਾਲੀ ਜਾ ਕੇ ਸਿੱਧਾ ਹੀ।
ਸਿੱਧਾ
ਹੋਲੀ ਆ ਰਿਹਾ ਅਗਲਾ, ਉਹ ਤੋਂ ਤਿੰਨ ਕਰੋੜ ਦਾ ਹੈ।
ਤਿੰਨ ਕਰੋੜ ਦਾ, ਦਸ ਕਰੋੜ ਜਿੱਤਣ ਦਾ ਮੌਕਾ ਹੁਣੇ ਹੀ ਆ।
ਸਿੱਧਾ ਘਾਟਾ ਪੈਣਾ ਸੱਤ ਕਰੋੜ ਦਾ ਹੁਣ। ਹਾਂ, ਹੁਣੇ ਹੀ ਹੈ, ਹੁਣੇ ਹੀ ਮੌਕਾ ਹੈ। ਉਹੀ ਦੇ ਕੇ ਚਾਰ ਪੰਜ ਦਿਨ ਜਿਹਨੇ ਮੌਕੇ ਦਾ ਫਾਇਦਾ ਉਠਾਣਾ ਉਠਾ ਲਓ।
ਹਾਂ ਹਾਂ,
ਬਾਅਦ 'ਚ ਮੌਕਾ ਤੁਸੀਂ ਅਗਰ ਪਾਰੀ ਟਿਕਟ ਤੇ ਆਏਗੀ, ਲੇਕਿਨ ਵੱਡੇ ਇਨਾਮ ਨਹੀਂ ਆਂਗੇ।
ਹੂੰ, ਮੌਕਾ ਇੰਨਾ ਵੱਡਾ ਨਹੀਂ ਹੋਣਾ।
ਇੰਨਾ ਹੋਣਾ ਮੌਕਾ ਨਹੀਂ ਹੋਣਾ, ਦਸ ਕਰੋੜ ਨਹੀਂ ਹੋਣਾ ਤੇ ਅਗਲਾ ਹੋਲੀ ਬੰਪਰ ਤਿੰਨ ਕਰੋੜ ਦਾ ਹੋਣਾ ਹੈ। ਮੈਂ ਐਡਵਾਂਸ ਦੱਸ ਰਿਹਾ।
ਅੱਛਾ, ਲੋਕ ਕਮੈਂਟਾਂ 'ਚ ਇਹ ਪੁੱਛਦੇ ਨੇ ਬਈ ਬਾਬਾ ਜੀ ਕੋਲ ਕੀ ਖਾਸ ਆ, ਬੈਕ ਟੂ ਬੈਕ ਤਿੰਨ ਇਨਾਮ ਨਿਕਲ ਚੁੱਕੇ ਨੇ, ਕਰੋੜ ਦਾ ਨਿਕਲ ਗਿਆ, ਲੱਖ ਦੇ ਤਾਂ ਨਿਕਲਦੇ ਹੀ ਰਹਿੰਦੇ ਨੇ
ਅਹ ਤਿੰਨ ਇਨਾਮ ਤੇ ਲਗਾਤਾਰ ਨਿਕਲੇ, ਤੁਹਾਨੂੰ ਪਤਾ ਹੀ ਹੈ, ਆ ਬੈਕ ਟੂ ਬੈਕ ਨਿਕਲੇ ਨੇ ਉਹ ਰਿਕਾਰਡ ਤੋੜੇ ਗਏ।
ਲਗਾਤਾਰ ਬੈਕ ਟੂ ਬੈਕ ਨਿਕਲੇ ਨੇ। ਹਾਂ, ਪੰਜਾਬ ਪੰਜਾਬ 'ਚ ਹੀ ਗਾ ਪੈ ਗਿਆ ਕਿ ਲੁਧਿਆਣੇ ਇੱਕ ਦੁਕਾਨ ਹੈ ਓਂਕਾਰ ਵਾਲਿਆਂ ਦੀ, ਉਹਨਾਂ ਦੇ ਇਨਾਮ ਹੀ ਨਿਕਲੀ ਜਾਂਦੇ ਨੇ।
ਹੁਣ ਦੇਖੋ ਕਪਿਲ ਦਾ, ਹਾਂ, ਹੁਣ ਦੇਖੋ ਕੀ ਪਤਾ ਰੱਬ ਦੀ ਮਿਹਰ ਹੋਈ ਤੇ ਕਪਿਲ ਦਾ ਚੌਕਾ ਵੀ ਵਸਦਾ ਹੈ।
ਹਾਂ, ਚੌਕਾ।
ਬਾਕੀ ਮਾਲਕ ਦੀ ਮਰਜ਼ੀ ਹੈ, ਕਿਹਨੂੰ ਦੇਣਾ ਉਹ ਜਾਣਦਾ ਹੈ, ਉਹ ਹੀ ਜਾਣਦਾ ਹੈ। ਮਾਲਕ ਜੋ ਹੈ ਸਭ ਨੂੰ ਦਿੰਦਾ ਹੈ, ਕੋਈ ਪਤਾ ਨਹੀਂ ਹੁੰਦਾ।
ਅੱਛਾ, ਜੇ ਟਿਕਟ ਟਿਕਟ ਪਾਣੀ ਹੋਏ ਕਿਸੇ ਨੇ, ਕਿੱਥੇ ਆਣਾ ਇਹ ਦੱਸੋ।
ਟਿਕਟ ਪਾਣੀ ਵਿੱਚ ਏਕ ਓਂਕਾਰ ਲੋਟਰੀ, ਸ਼ੋਪ ਨੰਬਰ ਉਣੰਜਾ ਪੰਜਾਹ, ਘੰਟਾਘਰ ਚੌਕ, ਲੁਧਿਆਣਾ, ਜੋ ਕਿ ਬਹੁਤ ਹੀ ਪੁਰਾਣੀ ਦੁਕਾਨ ਹੈ। ਇਕਤਾਲੀ ਸਾਲ ਤੋਂ ਬਾਅਦ ਮੈਂ ਵੇਚਦਾ ਟਿਕਟ, ਬਿਆਲੀ ਸਾਲ ਲੱਗਿਆ ਤੇ ਬਿਆਲੀ ਸਾਲ ਹੋ ਗਏ ਨੇ ਮੈਂ ਟਿਕਟ ਵੇਚ ਦਿਆ ਤੇ ਇਹ ਸਭ ਤੋਂ ਪੁਰਾਣੀ ਦੁਕਾਨ ਹੈ। ਇਸ ਘੰਟਾਘਰ ਜਦੋਂ ਕੋਈ ਨਹੀਂ ਹੁੰਦਾ ਸੀ, ਉਦੋਂ ਤੇ ਮੈਂ ਟਿਕਟ ਵੇਚ ਰਿਹਾ ਵਾਂ।
ਕਿੰਨੇ ਸਾਲ ਹੋ ਗਏ ਤੁਹਾਨੂੰ?
ਮੈਨੂੰ ਬਿਆਲੀ ਸਾਲ ਹੋ ਗਏ ਲੋਟਰੀ ਵੇਚਦਿਆਂ।
ਬਿਆਲੀ ਸਾਲ ਤੁਹਾਨੂੰ ਇਸ ਜਗ੍ਹਾ ਤੇ ਲੋਟਰੀ ਵੇਚਦੇ, ਚਾਰ ਦਸ਼ਕ।
ਚਾਰ ਦਸ਼ਕ, ਚਾਰ ਦਸ਼ਕ ਕੋਈ ਮਾਣ ਰੱਖਦਾ ਵੇ। ਚਾਰ ਦਸ਼ਕਾਂ 'ਚ ਮੈਂ ਘੱਟੋ ਘੱਟ ਨਹੀਂ ਕਈ ਬੰਦੇ ਕਰੋੜਪਤੀ ਬਣਾਤੇ। ਅੱਜ ਕੱਲ੍ਹ ਤੇ ਕਿਸੇ ਦਾ ਪੱਚੀ ਲੱਖ ਵੀ ਲੱਗ ਜਾਂਦਾ, ਢੋਲ ਵਜਾਉਣਾ ਸ਼ੁਰੂ ਕਰ ਦਿੰਦਾ। ਕੋਈ ਦਸ ਲੱਖ ਦਾ, ਉਹ ਢੋਲ ਵਜਾਉਣਾ ਸ਼ੁਰੂ ਕਰ ਦਿੰਦਾ। ਉਹ ਸਾਡੇ ਟਾਈਮ 'ਚ ਕੋਈ ਢੋਲ ਨਹੀਂ ਵਜਾਉਂਦਾ ਸੀ ਤੇ ਹੁਣ ਨਵਾਂ ਸਭ ਚੱਲ ਗਿਆ ਸੋਸ਼ਲ ਮੀਡੀਆ ਦਾ ਟ੍ਰੈਂਡ ਤੇ ਸਾਨੂੰ ਵੀ ਵੀਡੀਓ ਬਣਾਉਣੀ ਪੈ ਰਹੀ ਹੈ। ਮੈਂ ਤਾਂ ਕਦੇ ਵੀਡੀਓ ਬਣਾਈ ਨਹੀਂ ਅੱਜ ਤੱਕ।
ਕੋਈ ਕੁਰੀਅਰ ਰਾਹੀਂ ਮੰਗਾਣਾ ਚਾਹੇ ਭੇਜ ਦੋਗੇ?
ਹਾਂ, ਭੇਜ ਦਾਂਗੇ, ਕੋਰੀਅਰ ਨਾਲ ਭੇਜ ਸਕਣਾ। ਕੋਰੀਅਰ ਦਾ ਨੰਬਰ ਤੁਸੀਂ ਨੋਟ ਕਰ ਲਓ।
WhatsApp ਤੇ ਤਾਂ ਨਹੀਂ ਭੇਜ ਦਿੰਦੇ ਬਾਕੀਆਂ ਵਾਂਗ, ਆਲਾ ਤੇਰਾ ਟਿਕਟ ਆ ਗਈ, ਚੱਲ WhatsApp ਕਰਤਾ ਨੇ, ਉਹ ਨਕਲੀ ਆ।
ਉਹ ਨਕਲੀ ਕੰਮ ਹੈ WhatsApp, ਮਤਲਬ ਫੇਕ।
ਹੂੰ
WhatsApp ਤੇ ਟਿਕਟ ਨਾ ਮੰਗਾਓ। ਮੈਂ ਤਾਂ ਇਹੀ ਲੋਕਾਂ ਨੂੰ ਕਹਾਂਗਾ, ਜਦੋਂ ਮੰਗਾਓ ਫਿਜ਼ੀਕਲ ਟਿਕਟ ਮੰਗਾਓ, ਕੋਰੀਅਰ ਮੰਗਾਓ। ਕੋਰੀਅਰ ਮੰਗਾਉਣਾ ਤੁਹਾਡਾ ਵੱਧ ਹੈ, ਕਿਉਂਕਿ ਜਿਹਦੇ ਉਹ ਟਿਕਟ ਹੈ ਉਹਨੂੰ ਪੈਸੇ ਮਿਲਣੇ।
ਹੂੰ
ਕੋ ਜੇ WhatsApp ਹੁੰਦਾ, ਉਹਦੇ ਫਰੋਡ ਹੋ ਰਿਹਾ ਅੱਜ ਕੱਲ੍ਹ। ਤੇ WhatsApp ticket ਭੁੱਲ ਕੇ ਨਾ ਮੰਗਾਓ, ਕੋਰੀਅਰ ਮੰਗਾਉਣੀ ਹੈ ਤੇ ਨੌਂ ਅੱਠ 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 ਤਿੰਨ ਚਾਰ ਨੌਂ ਚਾਰ ਨੌਂ ਚਾਰ ਤੇ ਕੰਟੈਕਟ ਕਰਕੇ ਜਾਣਕਾਰੀ ਲੈ ਸਕਦੇ ਹੋ ਹੋਰ ਵੀ।
ਜੀ, ਤਾਂ ਇੱਕ ਓਂਕਾਰ ਲੋਟਰੀ ਵਾਲੇ ਨੇ ਤੇ ਇਹ ਮੈਂ ਇੱਕ ਵਾਰੀ ਦਿਖਾ ਦਾਂ ਸਾਥੀ ਨੂੰ, ਇਹ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਐਡਰੈਸ ਵੀ ਲਿਖਿਆ ਹੋਇਆ, ਫੋਨ ਨੰਬਰ ਵੀ ਲਿਖਿਆ ਹੋਇਆ, ਤੁਸੀਂ ਗੱਲਬਾਤ ਵੀ ਇਹਨਾਂ ਨਾਲ ਕਰ ਸਕਦੇ ਹੋ। ਕਿਸੇ ਤਰੀਕੇ ਦਾ ਸ਼ੱਕ ਸ਼ੁਬਾ ਜੇਕਰ ਤੁਹਾਨੂੰ ਹੈਗਾ, ਉਹ ਵੀ ਬਾਬਾ ਜੀ ਨਾਲ ਕਰ ਸਕਦੇ ਹੋ।
ਡਾਢੇ ਦੱਸ ਦਵਾਂ ਮੈਂ, ਡਾਹ ਰਹਿ ਗਏ ਸਿਰਫ ਪੰਜ ਦਿਨ, ਪੰਜ ਛੇ ਦਿਨ ਰਹਿ ਗਏ ਤੇ ਡਾਹ ਹੈਗਾ ਸਤਾਰਾਂ ਇੱਕ ਦੋ ਹਜ਼ਾਰ ਛੱਬੀ।
ਹੂੰ, ਪੰਜ ਦਿਨ। ਹੂੰ ਹੂੰ,
ਡੇਟ ਮੈਂ ਦੱਸ ਰਹੀ ਕਿ ਤੁਹਾਨੂੰ ਦੱਸਦਾ ਹੁਣ, ਸਤਾਰਾਂ ਇੱਕ ਦੋ ਹਜ਼ਾਰ ਛੱਬੀ, ਟਿਕਟ ਰੇਟ ਪੰਜ ਸੌ ਰੁਪਈਆ ਤੇ ਦੋ ਸੀਰੀਜ਼ਾਂ ਨੇ ਏ ਔਰ ਬੀ।
ਏ ਔਰ ਬੀ।
ਦੋ ਪਾਣੀਆਂ ਦੋ ਪਾਓ, ਇੱਕ ਪਾਣੀ ਇੱਕ ਪਾਓ।
ਕਿੰਨਾ ਟਿਕਟ ਛਪਿਆ?
ਟਿਕਟ ਛਪਿਆ ਸੋਲਾਂ ਲੱਖ, ਨਹੀਂ, ਅੱਠ ਦੂਣੀ ਸੋਲਾਂ, ਹਾਂਜੀ, ਸੋਲਾਂ ਲੱਖ ਛਪਿਆ ਜੀ।
ਸੋਲਾਂ ਲੱਖ, ਸੋਲਾਂ ਲੱਖ,
ਸੋਲਾਂ ਟਿਕਟ ਛਪਿਆ ਵੇ, ਉਹ ਕਿਸੇ ਨੇ ਵੀ ਕਦੇ ਵੀ ਲੱਗ ਸਕਦਾ ਹੈ।
ਬਿਲਕੁਲ।
ਇਹ ਤੇ ਕਿਸਮਤ ਦੇ ਪੰਜ ਸੌ ਦਾ ਮੌਕਾ ਲੈਣਾ ਚਾਹੀਦਾ। ਕੋਈ ਪੰਜ ਸੌ ਜ਼ਿਆਦਾ ਰਕਮ ਨਹੀਂ ਹੁੰਦੀ। ਪੰਜ ਸੌ ਕੀ ਚੀਜ਼ ਹੈ? ਕੁਛ ਨਹੀਂ ਹੈਗਾ।
ਬਿਲਕੁਲ, ਦਿਨ ਰਹਿ ਗਏ ਥੋੜੇ ਤੇ ਲੋਹੜੀ ਦਾ ਜਿਹੜਾ ਬੰਪਰ ਆ ਉਹ ਤੁਹਾਡਾ ਇੰਤਜ਼ਾਰ ਕਰ ਰਿਹਾ। ਕੀ ਕਹਿ ਰਹੇ ਸੀ ਬਾਬਾ ਜੀ?
ਲੈ ਲੋਹੜੀ, ਚੜਦਾ ਹੈ ਘੋੜੀ, ਨਹੀਂ ਚੜੇ ਤੇ ਪਾਓ ਟਿਕਟ ਤੇ ਚਲੋ ਘੋੜੀ।
ਚੜੋ ਸਟੋਰੀ।
ਤੇ ਘੋੜੀ ਚੜ ਗਿਆ, ਉਹ ਲੋਟਰੀ ਲੋਹੜੀ ਬੰਪਰ ਪਾਓ। ਇਹ ਮੌਕਾ ਦੁਬਾਰਾ ਨਹੀਂ ਮਿਲਣਾ, ਨਹੀਂ ਮਿਲਣਾ, ਨਹੀਂ ਮਿਲਣਾ। ਤਿੰਨ ਕਰੋੜ ਪਹਿਲਾਂ ਮਿਲਣਾ, ਬਾਅਦ ਚ। ਹੁਣੇ ਤੁਹਾਨੂੰ ਦੇ ਰਹੇ ਮੌਕਾ ਦਸ ਕਰੋੜ ਦਾ, ਦਸ ਕਰੋੜ ਦਾ, ਇਹ ਦੁਬਾਰਾ ਨਹੀਂ ਮਿਲਣਾ।
ਬਿਲਕੁਲ, ਇੱਕ ਓਂਕਾਰ ਲੋਟਰੀ ਵਾਲੇ ਨੇ ਲਗਾਤਾਰ ਬੈਕ ਟੂ ਬੈਕ ਤਿੰਨ ਇਨਾਮ ਇਹਨਾਂ ਦੇ ਨਿਕਲ ਚੁੱਕੇ ਨੇ। ਹੁਣ ਫਿਰ ਇੰਤਜ਼ਾਰ ਜਿਹੜਾ ਲੋਹੜੀ ਦਾ ਇਹ ਬੰਪਰ ਆ ਇਸ ਦਾ ਕੀਤਾ ਜਾ ਰਿਹਾ। ਦਸ ਕਰੋੜ ਰੁਪਏ ਜਿਹਦਾ ਇਹਦਾ ਪ੍ਰਾਈਸ ਹੈਗਾ, ਹੋ ਸਕਦਾ ਤੁਹਾਡੇ ਨਸੀਬ ਦੇ ਵਿੱਚ ਦਸ ਕਰੋੜ ਰੁਪਏ ਲਿਖੇ ਹੋਣ। ਤਾਂ ਸ਼ਾਪ ਨੰਬਰ ਉਣੰਜਾ ਪੰਜਾਹ, ਲੁਧਿਆਣਾ ਘੰਟਾ ਘਰ, ਇੱਕ ਓਂਕਾਰ ਲੋਟਰੀ ਵਾਲੇ ਨੇ, ਇਹਨਾਂ ਕੋਲ ਤੁਸੀਂ ਆਣਾ। ਇਹ ਇਹਨਾਂ ਦੇ ਫੋਨ ਨੰਬਰ ਸ਼ੋਅ ਕੀਤੇ ਹੋਏ ਨੇ, ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਕੁਰੀਅਰ ਰਾਹੀਂ ਜੇ ਫਿਜ਼ੀਕਲੀ ਟਿਕਟ ਮੰਗਾਣੀ ਆ ਉਹ ਵੀ ਤੁਸੀਂ ਮੰਗਾ ਸਕਦੇ ਹੋ। ਜਿਹੜੇ ਠੱਗ ਨੇ, ਧੋਖਾਧੜੀ ਕਰਨ ਵਾਲੇ ਨੇ, ਉਹਨਾਂ ਤੋਂ ਸਾਵਧਾਨ ਰਹੋ ਅਤੇ ਆਪਣੀ ਕਿਸਮਤ ਜ਼ਰੂਰ ਅਜ਼ਮਾਓ। ਦੇਖਦੇ ਰਹੋ The Chirag News.